ਤੇ ਮੈਂ ਪਹਿਲੇ ਤੋਂ ਹੀ ਹਾਂਜੀ ਜੀ।
2023 ਚ ਤੁਸੀਂ ਫੌਜ ਚੋਂ ਆਏ ਸੀ? ਅੱਛਾ।
ਜੁਲਾਈ ਚ ਆਏ, 31 ਜੁਲਾਈ ਨੂੰ। ਉਦੋਂ ਮੇਰੇ ਪਿੰਡ ਚਿੱਟਾ 70-80 ਮੁੰਡੇ ਲਾ ਰਹੇ ਸੀਗੇ। ਇਹ ਬੰਦਾ 10 ਸਾਲ ਤੋਂ ਬਲੈਕ ਕਰ ਰਿਹਾ ਸੀਗਾ। ਇਹਦੇ ਮੈਂ ਵਿਰੁੱਧ ਆ ਕੇ ਆਵਾਜ਼ ਚੁੱਕੀ ਆਪਣੀ। ਅਸੀਂ ਕਈ ਵਾਰੀ DSP ਸਾਹਿਬ ਨੂੰ ਦਿੱਤਾ ਹੈਗਾ, ਇਹਦੇ ਬਾਰੇ ਲਿਖ ਕੇ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈਗੀ। ਫਿਰ ਅਸੀਂ ਇੱਕ ਇਹ ਸਾਡੇ ਗਰਾਊਂਡ ਦੇ ਵਿੱਚ ਵੰਡਣ ਲੱਗ ਗਏ ਜੀ, ਸਟੇਡੀਅਮ ਦੇ ਵਿੱਚ ਸਰਿੰਜਾਂ ਪਈਆਂ ਹੁੰਦੀਆਂ ਸੀ, ਸੁਬਾਹ ਜਾ ਕੇ ਦਿੰਦੇ। ਉਹਦਾ ਐਡੇ ਐਡੇ ਮੁੰਡੇ ਜੀ ਲਾ ਕੇ ਜਾਂਦਾ ਰਿਹਾ ਗਾ, ਫੌਜ ਚੋਂ ਆ ਕੇ ਵੀ ਪ੍ਰੈਕਟਿਸ ਕਰਾਉਂਦਾ ਰਿਹਾ। ਆਹ ਦੇਖੋ ਜੀ, ਇਹਦੇ ਵਿੱਚੋਂ ਵੀ ਮੁੰਡੇ ਇਹਨਾਂ ਨੇ ਦੋ ਤਿੰਨ ਖਰਾਬ ਕਰਤੇ।
ਇਹ ਤੁਸੀਂ ਇੱਥੇ ਖੇਲਾਂ ਵਾਸਤੇ ਬੱਚੇ ਤਿਆਰ ਕਰ ਰਹੇ ਸੀ?
ਹਾਂਜੀ ਸਰ।
ਕਿਹੜੀ ਗੇਮ ਖਿਲਾਉਂਦੇ ਸੀ?
ਤਾਂ ਕਬੱਡੀ ਖੇਡਾਉਂਦੀ, ਮੈਂ ਰੈਸਲਿੰਗ ਦਾ ਜੀ।
ਤੁਸੀਂ ਆਪ ਰੈਸਲਿੰਗ ਕਰਦੇ ਰਹੇ?
ਗ੍ਰੀਕੋ ਰੈਸਲਿੰਗ, ਬਾਕਸਿੰਗ, ਕਬੱਡੀ, ਮੈਂ ਦੋ ਤਿੰਨ ਗੇਮਾਂ ਦਾ ਜੀ ਕੋਚ ਵੀ ਰਿਹਾ ਮੈਂ, ਆਰਮੀ ਕੋਚ। ਤੇ ਇਸ ਤੋਂ ਬਾਅਦ ਸਰ ਇਹ ਬੰਦੇ ਦੇ ਅਸੀਂ ਪੰਚਾਇਤੀ ਤੌਰ ਤੇ ਅਸੀਂ ਜੋ ਕਮੇਟੀ ਬਣਾ ਲਈ ਤੇ ਕਮੇਟੀ ਤੇ ਪੰਚਾਇਤੀ ਤੌਰ ਤੇ ਅਸੀਂ ਘਰੇ ਜਾ ਕੇ ਕਹਿ ਕੇ ਆਏ ਆ ਵੀ ਬਈ ਤੂੰ ਇਹ ਕੰਮ ਨਾ ਕਰ, ਬੱਚਿਆਂ ਨੂੰ ਨਾ ਲਾ। ਇਹਨੇ ਹੈ?
ਕਮੇਟੀ ਕਿਆ ਨਾਮ ਰੱਖਿਆ ਸੀ ਤੁਸੀਂ?
ਬਸ ਨਗਰ ਦੀ ਕਮੇਟੀ ਸੀ, ਐਂਟੀ ਨਸ਼ਾ ਮਤਲਬ
ਨਗਰ ਦੀ ਕਮੇਟੀ ਬਣਾਈ ਸੀਗੀ ਜੀ।
ਨਸ਼ਾ ਛੁਡਾਊ।
35 ਮੁੰਡਿਆਂ ਦੀ ਕਮੇਟੀ ਸੀ ਸਾਡੀ ਜੀ।
ਨਸ਼ਾ ਛਡਾਊ ਕਮੇਟੀ ਬਣਾ ਲਈ ਪਿੰਡ ਦੀ।
ਤੁਸੀਂ ਉਹ ਪੋਸਟਰ ਲਗਾਇਆ ਸੀ ਸਾਡਾ ਪਿੰਡ
ਹਾਂ, ਲਖਵੀਰ ਸਿੰਘ ਜੀ। ਜੀ ਜੀ
ਲਖਵੀਰ ਹੈ ਜੀ।
ਬਕਾਊ ਹੈ?
ਜੀ।
ਹਾਂ, ਉਹ ਮੁੰਡਾ ਜੀ।
ਤੇ ਉਸ ਤੋਂ ਬਾਅਦ ਸਾਹਿਬ ਉਹਦੇ ਘਰੇ ਜਾ ਕੇ ਕਿਹਾ, ਉਹ ਬੰਦਾ ਫੇਰ ਨਹੀਂ ਸੁਧਰਿਆ। ਫਿਰ ਵੀ ਉਸ ਬੰਦੇ ਨੇ ਲਗਾਤਾਰ ਕੰਮ ਜਾਰੀ ਰੱਖਿਆ। 12 12 13 13 ਸਾਲਾਂ ਦੇ ਬੱਚਿਆਂ ਨੂੰ ਸਪਲਾਈ ਕਰਨ ਲਾ ਦੇਣ, ਉਦੋਂ ਬਾਅਦ ਖਾਣ ਲੱਗ ਜਾਂਦੇ।
ਅੱਛਾ।
ਉਦੋਂ ਬਾਅਦ ਚੋਰੀਆਂ ਕਰਨ ਲੱਗ ਜਾਂਦੇ। ਉਹਨੇ ਗਰੀਬ ਘਰਾਂ ਦੇ ਬੱਚੇ ਬਹੁਤ ਲਾਏ ਜੀ। ਉਹਨੇ 70 80 ਮੁੰਡੇ ਖਰਾਬ ਕਰਤੇ ਪਿੰਡ ਦੇ। ਉਸ ਤੋਂ ਬਾਅਦ ਕਹਿਣ ਤੋਂ ਬਾਅਦ ਸਾਹਿਬ ਮੈਂ ਟਾਰਗੇਟ ਬਣ ਗਿਆ। ਮੈਂ ਫਰੰਟ ਲਾਈਨ ਤੇ ਆ ਕੇ ਲੜਦਾ ਸੀਗਾ ਨਸ਼ੇ ਦੇ ਵਿਰੁੱਧ। ਅਸੀਂ ਬੰਦ ਕਰਤੇ ਪਿੰਡ 'ਚ ਬਿਲਕੁਲ। ਤੇ 1.5 ਸਾਲ ਬਾਅਦ ਸਾਹਿਬ ਪਹਿਲਾਂ ਉਹਨੇ ਕੋਟ ਫੱਤੇ ਗੁਰਦੁਆਰਾ ਸਾਹਿਬ ਸਹੁੰ ਪਾਈ ਹੈ ਕਿ ਅੱਜ ਤੋਂ ਬਾਅਦ ਮੈਂ ਇਹ ਕੰਮ ਨਹੀਂ ਕਰਦਾ, ਵੀ ਮੇਰਾ ਕਮੇਟੀ ਦੇ ਨਾਲ ਕੋਈ ਰੌਲਾ ਨਹੀਂ, ਮੈਂ ਕੋਈ ਵਾਧਾ ਨਹੀਂ ਕਰਦਾ। ਤੇ ਇੱਥੇ ਦਾ ਮੈਂ ਖੇਤੋਂ ਆ ਰਿਹਾ ਸੀਗਾ, ਉਦੋਂ ਮੇਰੀ ਡਿਊਟੀ ਹੈ ਨਹੀਂ, ਪਹਿਲਾਂ BPCL ਚਲ ਗਿਆ ਸੀਗਾ ਆ ਕੇ ਪ੍ਰਾਈਵੇਟ। ਤੇ ਖੇਤੋਂ ਦਿਹਾੜੀਆ ਸੀਗਾ ਬੈਠਾ, ਪਹਿਲਾਂ ਮੇਰੀ ਗੱਡੀ ਲਿਆ ਕੇ ਗੱਡੀ ਮਾਰੀ ਜੀ ਮੋਟਰਸਾਈਕਲ ਪਿੱਛੋਂ ਮੈਨੂੰ ਹਿੱਟ ਲਿਆ। ਉਸ ਤੋਂ ਬਾਅਦ ਸਾਹਿਬ ਇਹਨਾਂ ਬੰਦਿਆਂ ਨੇ ਜਦੋਂ ਮੈਂ ਦੇਖਿਆ ਪਿੱਛੇ ਵੀ ਐਕਸੀਡੈਂਟ ਹੋ ਗਿਆ ਤੇ ਇੱਕਦਮ ਇੱਕ ਦੇ ਹੱਥ 'ਚ ਕੁਹਾੜੀ ਹੈ, ਰਾੜ ਹੈ ਤੇ ਬੇਸਬਾਲ ਹੈ। ਪਹਿਲਾਂ ਮੇਰੇ ਐਂ ਚਲਾਵਾ ਮਾਰਿਆ, ਭੱਜੇ ਜਾਂਦੇ, ਮੈਂ ਭੱਜ ਲਿਆ ਦੇਖ ਕੇ, ਮੇਰੇ ਬਾਹਰ ਗਿਆ ਆ ਗਿਆ ਜੀ। ਮੈਂ ਜਦੋਂ ਅੰਦਰ ਵੜ ਗਿਆ, ਮੈਨੂੰ ਬਾਹਰ ਖਿੱਚ ਕੇ ਲੈ ਗਏ ਤੇ ਬਾਹਰ ਲਿਆ।
ਇੱਥੋਂ?
ਹਾਂਜੀ, ਗੇਟ ਦੇ ਅੰਦਰ ਵੜ ਗਏ, ਬਾਹਰ ਖਿੱਚ ਕੇ ਲਿਜਾ ਕੇ ਮੇਰਾ ਜੀ ਇਹਨਾਂ ਨੇ ਲੱਤਾਂ ਤੋੜਤੀਆਂ।
ਦੋਨੋਂ ਲੱਤਾਂ ਤੋਂ?
ਦੋਹੇ ਸਭ ਰਾੜ ਪਿਆ ਇਹਦੇ ਵਿੱਚ, ਇਹਦੇ ਵਿੱਚ ਪਲੇਟ ਪੈਣੀ ਆ, ਇਧਰੋਂ ਹੱਡੀ ਕੱਢ ਕੇ ਪਾਉਣਗੇ ਸਾਹਿਬ।
ਆਹ ਤਾਂ ਕਰੀ ਕਰਤੀ ਆ ਕਰੀ ਕਰਤੀ ਜਮਾ, ਮਤਲਬ ਹੱਡੀਆਂ ਵੀ ਕੱਢ ਕੇ ਬਾਹਰ ਕੱਢ ਦਿੱਤੀਆਂ।
ਹੋਰ ਦੇਖੋ ਸਰ, ਅਸੀਂ ਪਹਿਲਾਂ ਵੀ ਮਤਲਬ ਕਿ ਸਾਡੇ ਕਮੇਟੀ ਮੈਂਬਰ ਦੀ ਪਹਿਲਾਂ ਵੀ ਕੁੱਟਮਾਰ ਹੋਈ ਸੀ ਇੱਕ ਦੀ, ਉਹਦੀਆਂ ਵੀ ਲੱਤਾਂ ਬਾਹਾਂ ਵਿਚਾਰੇ ਦੀਆਂ ਇਹਨਾਂ ਨੇ ਤੋੜਨ ਦੀ ਉਹਦੇ ਨਾਲ ਉਹਦੀਆਂ ਸੱਟਾਂ ਸੁੱਟਾਂ ਮਾਰ ਗਏ। ਅਸੀਂ ਉਦੋਂ ਥਾਣਾ ਕੋਟਫੱਤਾ ਗਏ, ਸਾਰੇ 35 ਮੁੰਡੇ 40 ਮੁੰਡੇ ਇਕੱਠੇ ਹੋ ਕੇ ਜੀ ਵੀ ਇਹਨਾਂ ਤੇ ਕੋਈ ਨੱਥ ਪਾਈ ਜਾਵੇ ਵੀ ਸਾਡਾ ਕੋਈ ਨਹੀਂ ਸਾਡੀ ਜਿਹੜੀ ਹੈਗਾ ਗੱਲ ਸੁਣਦਾ। ਉਦੋਂ ਬਾਅਦ ਦੇ ਵਿੱਚ ਜਦੋਂ ਫੌਜੀ ਸਾਹਿਬ ਨਾਲ ਇਹ ਘਟਨਾ ਹੋ ਗਈ, ਸਾਨੂੰ ਸਾਰੇ ਪਿੰਡ ਦੇ ਵਿੱਚ ਹੀ ਡਰ ਹੋ ਗਿਆ ਜੀ। ਈਵਨ ਕਿ ਪਿੰਡ ਦੀਆਂ ਲੇਡੀਜ਼ ਵੀ ਸਾਨੂੰ ਫੋਨ ਕਰਕੇ ਕਹਿਣ ਲੱਗ ਗਏ ਵੀ ਹੁਣ ਸਾਨੂੰ ਵੀ ਡਰ ਲੱਗਣ ਲੱਗ ਗਿਆ, ਘਰਾਂ 'ਚ ਬੈਠਿਆਂ ਨੂੰ ਆਹ ਹਾਲਾਤ ਹੋਏ ਪਏ ਨੇ। ਉਦੋਂ ਮੁੜ
ਦੀ ਗੱਲ ਇਹ ਹੈ ਕਿ ਇਸ ਬੰਦੇ ਨੂੰ ਇਹਨਾਂ ਨੇ ਕਮੇਟੀ ਬਣਾਈ ਨਸ਼ਾ ਛਡਾਊ ਅਤੇ ਨਸ਼ਿਆਂ ਨੂੰ ਰੋਕਣ ਬਾਰੇ ਚ।
ਮੈਂ ਸਰ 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 ਜੀ ਜੀ
ਇਹ ਨਸ਼ਾ ਵੇਚਣ ਤੋਂ ਰੋਕਦੇ ਸੀ। ਉਹਨਾਂ ਨੇ ਆ ਕੇ ਇੱਕ ਕਮੇਟੀ ਦਾ ਮੈਂਬਰ ਬੁਰੀ ਤਰ੍ਹਾਂ ਕੁੱਟਿਆ ਪਹਿਲਾਂ, ਫਿਰ ਇਹ ਫੌਜੀ ਸਾਹਿਬ ਦੇ ਘਰ ਆ ਕੇ ਅੰਦਰ ਵੜ ਕੇ ਇਹਨੂੰ ਘੜੀਸ ਕੇ ਦੋਨੋਂ ਲੱਤਾਂ ਤੋੜ ਗਏ ਤੇ ਅੰਦਰ ਵੜਨ ਦਾ 452 ਨਹੀਂ ਲਗਾਈ।
ਜੀ
ਉਸ ਤੋਂ ਬਾਅਦ ਨਸ਼ਿਆਂ ਦੀ FIR 'ਚ ਕੋਈ ਗੱਲ ਹੀ ਨਹੀਂ ਵੀ ਨਸ਼ਿਆਂ ਕਰਕੇ ਕੁੱਟਿਆ।
ਜੀ
ਉਹ ਪਿੰਡ ਵਿੱਚ ਫੈਰ ਮਾਰ ਕੇ ਗਏ, ਸਾਰੇ ਪਿੰਡ ਨੂੰ ਧਮਕਾ ਕੇ ਗਏ, ਡਰਾ ਕੇ ਗਏ, ਬੋਲ ਕੇ ਗਏ ਜੀ ਜਿਹੜਾ ਹੁਣ ਨਸ਼ੇ ਵੇਚਣ ਤੋਂ ਰੋਕੂਗਾ ਉਹਨੂੰ ਦੇਖਾਂਗੇ। ਫਿਰ ਉਹਦਾ ਕੋਈ ਜ਼ਿਕਰ ਨਹੀਂ ਉਹਦੇ ਵਿੱਚ।
ਜੀ।
ਇੰਨੀ ਪੁਲਿਸ ਕਿਉਂ ਮਦਦ ਕਰਦੀ ਹੈ ਨਸ਼ੇ ਵੇਚਣ ਵਾਲਿਆਂ ਦੀ?
ਨਹੀਂ, ਮੈਂ ਸਰ ਕਰਦਾ ਨਹੀਂ
ਹੁਣ ਤੁਸੀਂ ਤਾਂ ਮੈਨੂੰ ਇਹ ਕਹਿ ਦੇਣਾ ਮੈਂ ਤਾਂ ਅੱਜ ਹੀ ਆਇਆ, ਅੱਜ ਹੀ ਹੋਇਆ, ਕਹੋਗੇ ਤੁਸੀਂ ਤਾਂ ਇਹੀ, ਲੇਕਿਨ ਕਰਦੇ ਕਿਉਂ ਆ ਤੁਸੀਂ ਲੋਕ?
ਸਰ, ਆਇਆ ਹੀ ਅੱਜ। ਨਹੀਂ ਨਹੀਂ, ਕੋਈ ਨਹੀਂ ਸਰ। ਹਾਂ ਹਾਂ।
ਸਰਕਾਰ ਦਾ ਤੁਹਾਨੂੰ ਕੋਈ ਡਰ ਨਹੀਂ ਰਿਹਾ, ਨਾਲ MLA ਨਾਲ ਦਾ ਪਿੰਡ ਹੈ, ਉਹ ਅੱਜ ਤੱਕ ਇਹਨਾਂ ਦੀ ਸਾਰ ਨਹੀਂ ਲੈਣ ਆਇਆ। ਸਰਕਾਰ ਨੇ ਇਹ ਫੌਜੀ ਆਦਮੀ ਉਰੇ ਵੀ ਆ ਕੇ ਇੱਕ ਦੇਸ਼ ਭਗਤੀ ਦੀ ਸੋਚ ਰੱਖ ਕੇ ਨੌਜਵਾਨ ਮੁੰਡਿਆਂ ਨੂੰ ਨਸ਼ਿਆਂ ਤੋਂ ਹਟਾ ਰਿਹਾ ਤੇ ਨਸ਼ਾ ਵੇਚਣ ਵਾਲਿਆਂ ਨੂੰ ਰੋਕ ਰਿਹਾ। ਇਹ ਜ਼ਖਮੀ ਹੋ ਗਿਆ, ਲੜ ਉਹਨਾਂ ਨੇ ਆ ਕੇ ਇਹਨੂੰ ਮਾਰਿਆ, ਲੱਤਾਂ ਤੋੜੀਆਂ ਤੇ ਇਹਦੀ ਕੋਈ ਸੁਣਵਾਈ ਨਹੀਂ। ਉਸ ਤੋਂ ਬਾਅਦ ਸਰਕਾਰ ਦੀ ਕੋਈ ਮਦਦ ਨਹੀਂ ਤੇ ਇਹ ਆਪਣਾ ਘਰ ਬੇਹਾਲ ਪਿਆ।
ਮੈਂ ਤਾਂ ਸਰ ਦੀ ਸਰਕਾਰ 'ਚ ਪਹਿਲਾਂ ਲੱਗਿਆ, ਹੁਣ 3 ਸਾਲਾਂ ਬਾਅਦ ਪਹਿਲੀ ਵਾਰ ਲੱਗਿਆ ਸਰ।
ਉਹ ਯਾਰ ਮੇਰੀ ਸਰਕਾਰ 'ਚ ਲੱਗਿਆ, ਚਲੋ 3 ਸਾਲ ਦਾ
ਤੇ ਪਰ ਨਹੀਂ ਲਾਂਭਾ ਆਉਂਦਾ ਸਰ, ਮੈਂ ਮਾੜਾ ਜਿਹਾ ਫਾਲੋ, ਮੈਂ ਇਹਨੂੰ ਫਾਲੋ ਕਰ ਲਾਂ ਸਰ। ਜਿਹੜਾ ਸਰ ਨੇ ਦੱਸਿਆ, ਮੈਂ ਸਟੇਟਮੈਂਟ ਦੇਖ ਲਊ ਕੀ ਸੀ ਉਹਦੇ ਵਿੱਚ, ਕੀ ਤੁਹਾਡਾ ਨਾ, ਮੈਨੂੰ ਮਿਲ ਲੈਣਗੇ ਬੰਦੇ ਜਿਨ੍ਹਾਂ ਨੂੰ ਤੁਸੀਂ ਕਹੋਗੇ ਤੇ ਉਹ ਆਪਾਂ ਸਰ।
ਨਹੀਂ। ਇਹਨਾਂ ਦੀਆਂ ਦੇਖੋ, ਇਹਨਾਂ ਦਾ ਅਸਲੇ ਦਾ ਵਿੱਚ ਨਹੀਂ ਜ਼ਿਕਰ ਕਰਿਆ।
ਜੀ
ਉਹ ਬੰਦੇ ਨਸ਼ਾ ਤਸਕਰ ਹੈ, ਇਸ ਚੀਜ਼ ਨੂੰ ਲੁਕੋ ਕੇ ਰੱਖਿਆ ਪਰਚੇ ਦੇ ਵਿੱਚ।
ਜੀ।
ਜਿਹੜਾ ਅਸਲੀ ਮੁੱਦਾ ਤਾਂ ਇਹ ਹੈ ਕਿ ਪਿੰਡ ਵਾਲੇ ਨੌਜਵਾਨ ਮੁੰਡੇ ਇਕੱਠੇ ਹੋ ਕੇ ਨਸ਼ਿਆਂ ਨੂੰ ਰੋਕ ਰਹੇ, ਨਸ਼ੇ ਵੇਚਣ ਵਾਲੇ ਉਹਨਾਂ ਨੂੰ ਕੁੱਟ ਰਹੇ ਤੇ ਪੁਲਿਸ ਉਹਨਾਂ ਦੀ ਮਦਦ ਕਰਦੀ ਹੈ ਉਲਟਾ, ਉਹਨਾਂ ਦੇ ਪ੍ਰੋਪਰ ਪਰਚਾ ਨਹੀਂ ਦਰਜ ਕਰਦੀ, ਉਹਨਾਂ ਤੇ ਪ੍ਰੋਪਰ ਕਾਰਵਾਈ ਨਹੀਂ ਕਰਦੀ, ਨਸ਼ਿਆਂ ਵਾਲੀ ਗੱਲ ਵਿੱਚ ਲੁਕੋ ਕੇ ਰੱਖਦੀ।
ਹਾਂਜੀ ਹਾਂ, ਬਿਲਕੁਲ ਬਿਲਕੁਲ ਸਰ। ਜੀ।
ਇਹ ਕਿਸ ਤਰ੍ਹਾਂ ਚੱਲਣਾ?
ਨਹੀਂ ਚੱਲਦਾ ਜੀ, ਇਹੋ ਜਿਹੀ ਗੱਲ ਆ ਤਾਂ।
ਤੁਹਾਡੇ ਨਾਲ ਤਾਂ ਵੈਸੇ ਹੁਣ ਤੁਸੀਂ ਫੇਰ ਕਹਿ ਦੇਣਾ ਮੈਂ ਤਾਂ ਆਇਆ ਹੀ ਅੱਜ ਹੈ।
ਘਰੇ ਆਏ ਆ, ਇਹਦਾ ਬਣਾ
ਹਾਂਜੀ ਹਾਂਜੀ ਹਾਂਜੀ।
ਸਰ, ਇੱਕ ਕੁਲਦੀਪ ਸਿੰਘ ਹੌਲਦਾਰ ਹੈ ਸੇਖੂ ਤੋਂ,
ਹਾਂਜੀ।
ਹਾਂ।
ਉਹ ਬੰਦੇ ਦੀ ਸਭ ਹਾਂਜੀ ਹਾਂਜੀ ਸਰ।
ਮੇਰੇ ਕੋਲ ਇੱਥੇ? ਓਕੇ।
ਉਹ ਬੰਦਾ ਮਿਲਿਆ ਹੋਇਆ ਹੈਗਾ ਨਸ਼ੇੜੀਆਂ ਦੇ ਨਾਲ।
ਓਕੇ। ਓਕੇ।
ਇੱਥੇ ਜਿੰਨੇ ਵਾਰੀ ਆਇਆ ਪੈਸੇ ਲੈ ਕੇ ਚਲੇ ਜਾਂਦਾ ਹੈਗਾ।
ਕੁਲਦੀਪ?
ਹਾਂਜੀ, ਉਸੇ ਬੰਦੇ ਕੋਲੇ ਜਾਂਦੀ ਸਾਹਿਬ ਇਹ।
ਓਕੇ।
ਖੁਦ ਵੀ ਉਹਦਾ ਭਲਾ ਦੀ ਤੁਸੀਂ ਡੋਪ ਟੈਸਟ ਕਰਾ ਲਓ, ਚਿੱਟਾ ਲਾਉਂਦਾ ਉਹ ਬੰਦਾ।
ਓਕੇ।
ਹਾਂਜੀ।
ਨਹੀਂ, ਇਹ ਬੰਦੇ ਦੱਸ ਰਹੇ ਇੱਕ ਬੰਦਾ ਪੈਸੇ ਟ੍ਰਾਂਸਫਰ
ਪਹਿਲਾਂ ਉਹ ਮਿਲ ਕੇ ਆਏ ਸਾਹਿਬ ਉਸ ਬੰਦੇ ਨੂੰ, ਕੁਲਦੀਪ ਨੂੰ।
ਜਿਹੜਾ ਪੁਲਿਸ ਪੈਸੇ ਟ੍ਰਾਂਸਫਰ ਹੁੰਦੇ ਜਿਹਦੇ।
ਹਾਂ ਸਾਹਿਬ, ਜਿਹੜਾ ਸੀਆਈਡੀ ਵਾਲਾ ਸੀ ਪਹਿਲਾਂ 2023 ਚ ਇੱਥੇ, ਉਹ ਇਸੇ ਬੰਦੇ ਤੋਂ ਟ੍ਰਾਂਸਫਰ ਕਰਾਉਂਦੇ ਆ ਉਹਦੇ ਮੋਬਾਈਲ 'ਚ ਪੈਸੇ, ਗੂਗਲ ਪੇ।
ਦੇਖੋ ਮੋਬਾਈਲ ਵਗੈਰਾ।
ਨਹੀਂ ਸਰ, ਇਹ ਮੈਂ
ਇਹਦੇ ਨਾਲ ਪੁਲਿਸ ਔਰ ਪ੍ਰਸ਼ਾਸਨ ਤੇ ਸਰਕਾਰ
ਨਹੀਂ ਸਰ, ਇਹ ਤਾਂ ਆਹ ਚੀਜ਼ ਜਿਹੜੀ ਚੀਜ਼ ਦੱਸ ਰਹੇ ਹੈ, ਕੋਈ ਨਹੀਂ ਸੀ ਇਸ ਚੀਜ਼ ਨੂੰ ਮੈਂ ਕਰੂੰਗਾ।
ਇਹ ਚੀਜ਼ ਨੇ ਉਹ ਸਾਬਤ ਕਰਦਾ ਜਿਹੜਾ ਗਾਉਣੇ ਵਾਲਾ ਕਹਿੰਦਾ ਨਾ ਵੀ ਸਰਕਾਰਾਂ ਹੀ ਬਕਾਉਂਦੀਆਂ ਨੇ ਚਿੱਟਾ, ਐਵੇਂ ਨਹੀਂ ਸ਼ਰੇਆਮ ਵਿਕਦਾ। ਆਹ ਚੀਜ਼ਾਂ ਸਾਬਤ ਕਰਦੀਆਂ ਉਹਨੂੰ, ਤਾਂ ਲੋਕ ਗੀਤ ਬਣਦੇ ਆ।
ਨਹੀਂ ਨਹੀਂ, ਠੀਕ ਹੈ।
ਬਿਲਕੁਲ ਪੁਲਿਸ ਦਾ ਹੱਥ ਹੈ ਜੀ।
ਜਦ ਇਸ ਤਰ੍ਹਾਂ
ਪੁਲਿਸ ਨੇ ਪੂਰਾ ਵੀ ਦੱਤਾਂ ਤੋਂ ਥੱਲੇ ਐਂ ਦੱਸਿਆ ਨੂੰ ਗੋਡਿਆਂ ਥੱਲੇ ਕੁੱਟੋ। ਪੁਲਿਸ ਨੇ ਕਿਹਾ ਵੀ ਥੱਲੇ ਕੁੱਟੋ। ਇਹਦਾ ਹਾਈਲਾਈਟ ਹੋ ਗਿਆ, ਨਹੀਂ ਤਾਂ ਜ਼ਮਾਨਤ ਹੋ ਜਾਂਦੀ ਇਹਨਾਂ ਦੀ।
ਮੁੰਡੇ ਦੀ ਹੋਰ ਵੀਡੀਓ ਦੇਖੀ, ਇਹਨਾਂ ਦੀ ਕਮੇਟੀ ਦਾ ਮੈਂਬਰ ਸੀ, ਉਹਨੂੰ ਕੁੱਟ ਰਹੇ ਆ ਅਲੱਗ।
ਹਾਂਜੀ ਹਾਂਜੀ।
ਉਹਦੀਆਂ ਵੀ ਲੱਤਾਂ ਦੇ ਥੱਲੇ ਤੇ ਕੁੱਟਿਆ, ਇਹਦੀਆਂ ਵੀ ਲੱਤਾਂ ਹੀ ਤੋੜੀਆਂ ਦੋਨੋਂ।
ਹਾਂਜੀ ਹਾਂਜੀ, ਉਹ ਤਾਂ ਪਤਾ ਲੱਗ ਰਿਹਾ ਜੀ।
ਪੁਲਿਸ ਨੇ ਕਿਹਾ ਕਿ ਰਾਜੀ ਬੰਦਾ ਕਰਾਇਆ ਉਹਦਾ, ਕਹਿੰਦੇ ਤੇਰੇ ਉਲਟ ਪੈਂਦਾ ਲੈ ਕੁੱਟ ਖਾਣਾ ਨੂੰ, ਕਹਿੰਦੇ ਤੇਰੇ ਉਲਟ ਪਰਚਾ ਪਊਗਾ, ਤੂੰ ਰਾਜੀ ਬੰਦਾ ਕਰ ਲੈ। ਇੰਨਾ ਧੱਕਾ।
ਇਹ ਗਿਆਨੀ ਧਿਆਨੀ ਬੰਦੇ ਆ, ਕਿਰਪਾਨ ਪਾਈ ਹੋਈ ਹੈ, ਸਿੰਘ ਸਜਵੇ, ਇਹ ਸੱਚ ਬੋਲਦੇ ਹਰ।
ਨਹੀਂ ਨਹੀਂ ਨਹੀਂ।
ਥਾਣੇਦਾਰ ਨੂੰ ਕੀ ਡਿੱਕਾ ਸੀ? ਥਾਣੇਦਾਰ ਨੂੰ ਇਹੀ ਡਿੱਕਾ, ਕਹਿੰਦਾ ਵੀ ਮੈਂ ਤਾਂ ਸੱਚਾ ਬਣਿਆ ਸਰਕਾਰ ਦੇ ਮੂਹਰੇ, ਨਾ ਮੈਂ ਨਸ਼ਾ ਬਕਾਈ ਜਾਂਦਾ, ਨਾਲ ਮੈਂ ਸੱਚਾ, ਤੇ ਇਹਨਾਂ ਦੇ ਪਰਚਾ ਪਾਉਣ ਨੂੰ ਫਿਰ ਵੀ ਕਿਉਂ ਤੂੰ ਪਿੰਡ ਬਕਾਊ ਤੇ ਮੇਰੀ ਬੇਇੱਜ਼ਤੀ ਹੁੰਦੀ ਹੈ। ਲੈ ਆਪਦੀ ਬੇਇੱਜ਼ਤੀ ਪਿੱਛੇ ਨਾਲ ਸਾਡਾ ਮੁੰਡਾ ਮਰਵਾਤਾ ਜੀ, ਤੇ ਨਾਲੇ ਇਹਨੂੰ ਕਹਿੰਦਾ ਤੈਨੂੰ ਅੰਦਰ ਦੇ ਦੂੰ ਮੈਂ ਫਲਾਨਾ ਕਰ ਲਊ। ਤਾਂ ਅਸੀਂ ਸਾਰਾ ਪਿੰਡ ਇਕੱਠਾ ਹੋ ਗਿਆ, ਨਹੀਂ ਇਹ ਸੜਕ ਰੋਕਦੇ। ਚੱਲ ਰਾਤਿਆਂ ਲੈਣ ਹਾਜ਼ਰ ਕਰਕੇ ਹੁਣ ਫੇਰ ਥਾਣੇ ਚਲਾਤਾ। ਉਹਦੇ ਪਿੱਛੇ ਹੁਣ ਅਸੀਂ ਫੇਰ ਵੀ ਕਰ ਰਹੇ ਹਾਂ ਕੁਛ।
ਤੋਂ ਸਾਡੇ ਹਲਕੇ
ਹਾਂ, ਅਸੀਂ ਫੇਰ ਧਰਨੇ ਲਾਵਾਂਗੇ ਉਹਦੇ ਪਿੱਛੇ ਤਾਂ। ਸਾਡੇ ਇੱਥੇ ਆਊਗਾ ਉਹ, ਸਾਡੇ ਹੱਦ ਦੇ ਹੱਦ ਲੱਗਦੀ ਹੈ ਜੀ, ਇਹਦੇ ਤੇ ਫੇਰ ਅਟੈਕ ਕਰੂ ਬੰਦੇ ਤੇ ਉਹ। ਕਿੱਡੀ ਵੱਡੀ ਗੱਲ ਹੈ ਇਹ।
ਉਹ ਸਾਡੇ ਹਲਕੇ ਦਾ
ਉਹ ਸਾਡੇ ਮੋੜ ਹਲਕੇ ਦਾ, ਮੋੜ ਹਲਕੇ ਦਾ।
ਹਾਂ ਹਾਂ, ਇਹ ਕੋਟ ਫੱਤਾ ਵੀ ਸਾਡੇ ਹਲਕੇ ਦਾ ਕੋਟ
ਉਹ ਨਾਲ ਦੇ ਹਲਕੇ ਚ ਲਾਤਾ ਇੱਥੋਂ ਹਟਾ ਕੇ।
ਜਮਾ ਸਾਹਮਣੇ ਹਲਕੇ ਜੀ, ਨਾਲ ਦੇ ਕੋਲ ਸਾਡੇ ਹਲਕੇ 'ਚ।
ਸਰ, ਹਲਕਾ ਮੌੜੀ।
ਐਸੇ ਹਲਕੇ 'ਚ।
ਸਰਕਾਰ ਉਹਨਾਂ ਦੇ ਪਰਚਾ ਕਿਉਂ ਨਹੀਂ ਕਰਦੀ ਜਿਹੜੇ ਪੁਲਿਸ ਵਾਲੇ ਮਦਦ ਕਰਦੇ ਪਰਚਾ?
ਸਰਕਾਰ ਨੇ ਇਹਦਾ ਕੀ ਪੁੱਛ ਲਿਆ ਜੀ ਸਰਕਾਰ ਨੇ?
ਪਰਚੇ ਵਿੱਚ ਉਹ ਪੁਲਿਸ ਵਾਲੇ ਆਉਣੇ ਚਾਹੀਦੇ ਜਿਨ੍ਹਾਂ ਨਾਲ ਹੋ ਕੇ ਕਟਵਾਇਆ।
ਉਹ ਮਹੰਤ ਮਾਨ ਨੂੰ ਕਿਸੇ ਨੇ ਸਵਾਲ ਕੀਤਾ, ਕਹਿੰਦੇ ਉੱਥੇ ਐਂ ਕਰਕੇ ਪਿੰਡ, ਕਹਿੰਦਾ ਤੁਸੀਂ ਤਾਂ ਇੱਕ ਬੰਦੇ ਮਗਰ ਲੱਗ ਜਾਂਦੇ, ਪਿੰਡ ਗਏ ਹੋ ਉੱਥੇ? ਪੂਰੀ ਇਨਕੁਆਰੀ ਹੋ ਗਈ, ਪਿਓਰ ਚਿੱਟੇ ਦਾ ਮਸਲਾ ਹੈ। ਪੂਰੀ ਇਨਕੁਆਰੀ ਸਾਡੇ ਪਿੰਡ ਜਿਹੜਾ ਮਰਜ਼ੀ ਸੀਆਈਡੀ ਕਰ ਲੇ, 1 ਵੀ ਪਰਸੈਂਟ ਦਾ ਕੋਈ ਵੱਟ ਦਾ ਰੌਲਾ ਹੋਵੇ, ਕਿਸੇ ਨਾਲ ਲੱਗਦੀ ਹੋਵੇ, ਦੇਣ ਲੈਣ ਦਾ ਰੌਲਾ ਹੋਵੇ, ਸਾਰਾ ਪਿੰਡ ਖੜਨ ਨੂੰ ਤਿਆਰ ਹੈ ਜੀ ਅਸੀਂ। ਇੰਨਾ ਧੱਕਾ ਥੋੜ੍ਹੀ ਹੈ ਜੀ ਇਹ।
ਉਹ ਉਹਨਾਂ ਬੰਦੇ ਦੀ ਰਿਸ਼ਤਾ ਪਈ ਜੀ।
ਹਾਂਜੀ ਹਾਂਜੀ, ਉਹ ਤਾਂ ਅੰਦਰ।
ਫਿਰ ਸਰਕਾਰ ਨੇ ਹੀ ਕਰਤਾ ਜੀ, ਕੋਈ ਮੁੰਡਾ ਇਹਦਾ ਮੁੰਡੇ ਨੂੰ ਬਾਹਰ ਕੱਢਣ ਫਿਰਦਾ, ਕੁੜੀ ਬਾਹਰ ਭੇਜਤੀ, ਮੁੰਡੇ ਨੂੰ ਬਾਹਰ ਭੇਜਣ ਫਿਰਦਾ, ਇਹ ਇੱਥੇ ਹੀ ਕਰੂਗਾ, ਤੁਰਿਆ ਜਾਂਦਾ ਇਹ ਤੋਂ ਨਹੀਂ। ਸਰਕਾਰ ਨੇ ਕੀ ਮਦਦ ਕਰਤੀ? ਨੌਕਰੀ ਨਹੀਂ ਦੇ ਸਕਦੀ ਜੀ।
ਇਹ ਨਾ
ਨਾਲੇ ਰਿਟਾਇਰਡ ਫੌਜੀ ਹੈ।
ਹਾਂ, ਹੁਣ ਜੀ ਚੰਨੀ ਸਾਹਿਬ ਇੱਕ ਬੇਨਤੀ ਹੈ ਜੀ, ਹੁਣ ਤਾਂ ਰੱਬ ਨੂੰ ਪਤਾ ਹੈ ਜੀ।
ਹਾਂ, ਇਹ ਤਿਆਰੀ ਕਰਦਾ ਸੀ ਜੀ ਪੁਲਿਸ ਦੀ, ਉਸਦੀ ਇੰਟਰਵਿਊ ਵਗੈਰਾ ਵੀ ਸੀਗੀ ਵਿਚਾਰੇ ਦੀ, ਦੁਬਾਰੇ ਪੁਲਿਸ ਦੇ ਲੱਗਣ ਦੀ ਤਿਆਰੀ ਵੀ ਕਰਦਾ ਸੀ, ਆਪ ਵੀ ਪ੍ਰੈਕਟਿਸ ਕਰਦਾ ਸੀ ਤੇ ਉਹਨਾਂ ਮੁੰਡਿਆਂ ਨਾਲ ਵੀ ਮੈਂ ਦੁਬਾਰੇ ਭਰਤੀ ਹੋ ਜੂ। ਸਰਕਾਰ ਨੂੰ ਇਹਨਾਂ ਨੇ ਬੇਨਤੀ ਵੀ ਕੀਤੀ ਜਿੱਦੇ ਕੋਈ ਬੰਦਾ ਆਇਆ ਵੀ ਸਾਨੂੰ ਨੌਕਰੀ ਤਾਂ ਘੱਟੋ ਘੱਟ ਹੋਰ ਦੇ ਦਿਓ, ਤੇ ਮੈਨੂੰ ਵੀ ਹੁਣ ਆਖਿਆ।
ਤੁਸੀਂ ਤਕੜੇ ਹੋ ਬਾਈ ਜੀ, ਤੁਸੀਂ ਆਉਣ।
ਨਹੀਂ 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 ਸਰ, ਸਾਨੂੰ ਤਾਂ।